ਰਾਏਕੋਟ ਦੇ ਪਿੰਡ ਕੈਲੇ ਵਿਖੇ ਬੀਤੀ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਕੁਝ ਅਣਪਛਾਤੇ ਚੋਰਾਂ ਵੱਲੋਂ ਮਿਹਨਤਕਸ਼ ਦਲਿਤ ਭਰਾਵਾਂ ਦੇ ਮਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਦੋ ਤੋਲੇ ਕਰੀਬ ਸੋਨਾ, ਪੰਤਾਲੀ ਹਜ਼ਾਰ ਰੁਪਏ ਦੀ ਨਕਦੀ ਸਮੇਤ ਇੱਕ ਭਰਾ ਵੱਲੋਂ ਜਵਾਨ ਧੀ ਦੇ ਵਿਆਹ ਲਈ ਜੋੜੇ ਦਹੇਜ ਦੇ ਸਮਾਨ ਨੂੰ ਉਸ ਵੇਲੇ ਚੋਰ ਚੋਰੀ ਕਰਕੇ ਲੈ ਗਏ, ਜਦੋਂ ਇਹ ਪਰਿਵਾਰ ਆਪਣੇ ਭਾਣਜੇ ਦੇ ਵਿਆਹ ਜਾਗੋ ਤੇ ਪਿੰਡ ਪੰਡੋਰੀ ਵਿਖੇ ਗਿਆ ਹੋਇਆ ਸੀ। ਕਸਬਾ ਹਲਵਾਰਾ ਪੱਖੋਵਾਲ ਰੋਡ ਤੇ ਪਿੰਡ ਕੈਲੇ ਵਿਖੇ ਨਾਨਕਸਰ ਠਾਠ ਦੇ ਨਜ਼ਦੀਕ ਅਲੱਗ-ਅਲੱਗ ਮਕਾਨਾਂ ਵਿੱਚ ਰਹਿੰਦੇ ਦੋ ਦਲਿਤ ਭਰਾ ਦਰਬਾਰਾ ਸਿੰਘ ਅਤੇ ਬੁੱਧ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਪਰਿਵਾਰਾਂ ਸਮੇਤ ਪਿੰਡ ਪੰਡੋਰੀ ਵਿਖੇ ਭਾਣਜੇ ਦੇ ਵਿਆਹ ਤੇ ਜਾਗੋ ਤੇ ਗਏ ਸਨ, ਪਰ ਜਦੋਂ ਉਹ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਆਪਣੇ ਘਰ ਵਾਪਸ ਆਏ ਤਾਂ ਦੇਖਿਆ ਉਹਨਾਂ ਦੇ ਘਰ ਵਿੱਚ ਸਮਾਨ ਖਿਲਰਿਆ ਪਿਆ ਸੀ ਅਤੇ ਘਰ ਦੇ ਕਮਰਿਆਂ ਵਿੱਚ ਫਰੋਲਾ ਫਰਾਲੀ ਕੀਤੀ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਪਰ ਜਦੋਂ ਉਹਨਾਂ ਨੇ ਬਰੀਕੀ ਨਾਲ ਚੈੱਕ ਕੀਤਾ ਤਾਂ ਕੁਝ ਅਣਪਛਾਤੇ ਚੋਰ ਪੀੜਤ ਬੁੱਧ ਸਿੰਘ ਦੇ ਘਰੋਂ ਦੋ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ, ਦਸ ਹਜ਼ਾਰ ਰੁਪਏ ਦੀ ਨਕਦੀ ਤੋਂ ਇਲਾਵਾ ਜਵਾਨ ਧੀ ਦੇ ਵਿਆਹ ਲਈ ਜੋੜਿਆ ਦਹੇਜ ਦਾ ਸਮਾਨ, ਜਿਸ ਵਿੱਚ ਨਵੇਂ ਸੂਟ, ਨਵੇਂ ਕੰਬਲ ਆਦਿ ਚੋਰੀ ਕਰਕੇ ਲੈ ਗਏ। ਜਦ ਕਿ ਦੂਜੇ ਭਰਾ ਦਰਬਾਰਾ ਸਿੰਘ ਦੇ ਘਰੋਂ ਗਹਿਣੇ, ਪੈਂਤੀ ਹਜ਼ਾਰ ਰੁਪਏ ਦੀ ਨਕਦੀ, ਇੱਕ ਲੈਪਟਾਪ, ਇੱਕ ਮੋਬਾਈਲ ਫੋਨ ਚੋਰੀ ਕੀਤਾ ਗਿਆ। ਸਗੋਂ ਉਕਤ ਚੋਰਾਂ ਨੇ ਛੋਟੇ ਬੱਚਿਆਂ ਵੱਲੋਂ ਰੁਪਏ ਇਕੱਠੇ ਕਰਨ ਲਈ ਲਗਾਈਆਂ ਗੋਲਕਾਂ ਤੱਕ ਨੂੰ ਵੀ ਚੋਰਾਂ ਨੇ ਨਹੀਂ ਛੱਡਿਆ, ਬੱਚਿਆਂ ਦੀਆਂ ਗੋਲਕਾਂ ਤੱਕ ਚੋਰੀ ਕਰਕੇ ਲੈ ਗਏ। ਪੀੜਤਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਅੱਗੇ ਗੇਟ ਤੇ ਸੀਸੀਟੀਵੀ ਕੈਮਰੇ ਲੱਗੇ ਹੋਣ ਕਾਰਨ ਉਕਤ ਚੋਰ ਘਰ ਦੇ ਪਿਛਲੇ ਪਾਸੇ ਸਥਿਤ ਖੇਤਾਂ ਵਿੱਚ ਰੱਖੀਆਂ ਪਰਾਲੀ ਦੀਆਂ ਗੰਢਾਂ ਰਾਹੀਂ ਮਕਾਨ ਦੀ ਛੱਤ ਤੇ ਚੜ੍ਹ ਕੇ ਅੰਦਰ ਦਾਖਲ ਹੋਏ ਨੇ। ਪੀੜਤ ਪਰਿਵਾਰ ਨੇ ਦੱਸਿਆ ਕਿ ਇਹ ਘਟਨਾ ਸੰਬੰਧੀ ਉਹਨਾਂ ਨੇ ਰਾਤ ਇੱਕ ਵਜੇ ਦੇ ਕਰੀਬ ਹੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ, ਪਰ ਥਾਣਾ ਸੁਧਾਰ ਦੀ ਪੁਲਿਸ ਸਵੇਰੇ ਸਾਢੇ ਨੌਂ ਵਜੇ ਦੁਬਾਰਾ ਫੋਨ ਕਰਨ ਤੇ ਆਈ ਹੈ।
ਹਾਂਜੀ ਸਰ, ਕੀ ਨਾਮ?
ਗੁਰਪ੍ਰੀਤ ਸਿੰਘ ਗੋਰਾ ਕੈਲਿਆਂ ਤੋਂ ਜੀ।
ਅਹ ਸਰ, ਅਹ ਪਿੰਡ ਕੈਲਿਆਂ ਦੇ ਵਿੱਚ ਚੋਰੀ ਹੋਈ ਆ।
ਹਾਂਜੀ।
ਅਹ ਕਿਵੇਂ ਦੇਖਦੇ ਹੋ ਵੀ ਜਿਹੜੇ ਅੱਜ ਅਹ,
ਚੋਰੀ ਦਾ ਜੀ ਇਉਂ ਆ ਜਿਵੇਂ ਬੰਦਿਆਂ ਨੂੰ ਪਹਿਲਾਂ ਆਈਡੀਆ ਹੀ ਹੁੰਦਾ, ਇਹ ਵਿਆਹ ਤੇ ਗਏ ਹੋਏ ਸੀ ਰਾਤ ਸਾਰੇ ਹੀ ਤੇ ਰਾਤ ਦੇ ਸਮੇਂ ਚੋਰੀ ਹੋਈ ਆ ਤੇ ਇਹ ਸੜਕ ਦੇ ਉੱਤੇ ਘਰ ਆ ਜੀ, ਉਦਾਂ ਦੋ ਘਰਾਂ ਦੇ ਵਿੱਚ ਚੋਰੀ ਹੋਈ ਆ ਇੱਥੇ।
ਅਹ ਕੀ ਕੀ ਜਿਹੜਾ ਹੈਗਾ ਚੋਰੀ ਕੀਤਾ ਗਿਆ?
ਜਿਹੜਾ ਤਾਂ ਜੀ ਇਹਨਾਂ ਦਾ ਅਹ, ਦਰਬਾਰਾ ਸਿੰਘ ਦੇ ਘਰੇ ਹੋਈ ਆ ਚੋਰੀ, ਉਹ ਤਾਂ ਅਹ, ਮੰਨ ਲਓ ਇਹਨਾਂ ਦਾ ਸਾਢੇ ਤਿੰਨ ਤੋਲੇ ਸੋਨਾ ਸੀਗਾ ਜੀ, ਕੁਛ ਨਗਦੀ ਸੀ ਤੇ ਚਾਂਦੀ ਸੀ, ਲੈਪਟਾਪ ਲੈ ਗਏ, ਮੋਬਾਈਲ ਫੋਨ ਸੀ ਤੇ ਬਾਕੀ ਹਜੇ ਇਹਨਾਂ ਨੂੰ ਪਤਾ ਲੱਗੂ ਜਦੋਂ ਅਹ, ਅਹ, ਮਤਲਬ ਕਈ ਵਾਰੀ ਆਪਾਂ ਚੀਜ਼ ਦੇਖਦੇ ਨਹੀਂ, ਬਾਅਦ ਚ ਪਤਾ ਲੱਗੂ। ਇਹ ਚੀਜ਼ਾਂ ਦਾ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਚੀਜ਼ਾਂ ਇੱਥੋਂ ਗਾਇਬ ਨੇ ਘਰੋਂ ਜੀ, ਸਾਰੇ ਫਰੋਲਾ ਫਰਾਲੀ ਹੋਈ ਹੋਈ ਆ।
ਤੇ ਜਿਹੜਾ ਇਹਨਾਂ ਦਾ ਦੂਸਰਾ ਘਰ ਆ ਦਰਬਾਰਾ ਸਿੰਘ ਦੇ ਭਾਈ ਦਾ ਜੀ, ਬੁੱਧ ਸਿੰਘ ਦਾ, ਉਹਨਾਂ ਦੇ ਲੜਕੀ ਦਾ ਵਿਆਹ ਸੀ ਜੀ। ਉਹਨਾਂ ਨੇ ਲੜਕੀ ਦੇ ਵਿਆਹ ਲਈ ਸੋਨਾ ਤੇ ਹੋਰ ਮਤਲਬ ਜੋ ਗਹਿਣੇ ਗੱਟੇ ਆ ਉਹ ਬਣਾਏ ਹੋਏ ਸੀਗੇ ਤੇ ਜਿਹੜਾ ਉਹ ਲੈ ਗਏ ਨੇ, ਤੇ ਕੁਝ ਕੈਸ਼ ਸੀਗਾ ਉਹ ਵੀ ਲੈ ਗਏ ਉਹਨਾਂ ਦੇ ਘਰੋਂ, ਕਾਫੀ ਨੁਕਸਾਨ ਕਰ ਗਏ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਵੀ ਗਰੀਬ ਪਰਿਵਾਰ ਨੇ, ਮਿਹਨਤ ਕਰਕੇ ਰੋਟੀ ਖਾਣ ਵਾਲੇ ਆ ਜੀ, ਤੇ ਇਹਨਾਂ ਦੀ ਮਦਦ ਹੋਣੀ ਚਾਹੀਦੀ ਆ। ਵੱਧ ਤੋਂ ਵੱਧ ਪ੍ਰ- ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਕਿਸੇ ਨਾ ਕਿਸੇ ਤਰੀਕੇ ਜਾਂ ਫੋਨ ਕਾਲਾਂ ਜਾਂ ਕੈਮਰਿਆਂ ਰਾਹੀਂ ਇਹ ਪਤਾ ਲੱਗ ਸਕੇ ਵੀ ਇਹ ਘਿਨਾਉਣੀਆਂ ਹਰਕਤਾਂ ਕਰ ਕੌਣ ਰਿਹਾ, ਕਿਉਂਕਿ ਚੋਰੀਆਂ ਦਾ ਦਿਨੋਂ ਦਿਨ ਦੌਰ ਵੱਧ ਰਿਹਾ। ਅੱਗੇ ਤਾਂ ਮੋਟਰਾਂ ਤੇ ਜਾਂ ਆਪਾਂ ਰਾਹਾਂ ਦੇ ਵਿੱਚ ਸੁਣਦੇ ਸੀ, ਹੁਣ ਤਾਂ ਇਹ ਘਰਾਂ ਦੇ ਵਿੱਚ ਹੀ ਆ ਵੜੇ ਨੇ ਜੀ।
ਸਰ, ਅਹ ਤੁਸੀਂ ਇਹ ਪੁਲਿਸ ਨੂੰ ਇਤਲਾਹ ਦਿੱਤੀ ਆ?
ਹਾਂਜੀ, ਸਵੇਰੇ ਤੜਕੇ ਡੇਢ ਵਜੇ ਪੁਲਿਸ ਨੂੰ ਕਾਲ ਕੀਤੀ ਸੀ, ਪਰ ਹੁਣ ਦੇਖ ਲਓ ਤੁਸੀਂ ਤਕਰੀਬਨ ਨੌਂ ਵੱਜਣ ਵਾਲੇ ਆ। ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ, ਹਜੇ ਤੱਕ ਕੋਈ ਨਹੀਂ ਪਹੁੰਚਿਆ, ਨਾ ਕਿਸੇ ਦਾ ਕੋਈ ਫੋਨ ਆਇਆ। ਅਸੀਂ ਫੋਨ ਲਾਉਨੇ ਆ, ਕਹਿੰਦੇ ਆ ਆਉਨੇ ਆ, ਬਸ ਆ ਰਹੇ ਆ, ਪਰ ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ। ਦੂਜੀ ਗੱਲ ਆ ਜੀ, ਇਹ ਜਿਹੜਾ ਕੰਮ ਆ ਕਿਸੇ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਜਾਣਕਾਰ ਬੰਦੇ ਦਾ ਹੁੰਦਾ, ਜਿਹਨੂੰ ਇਹ ਪਤਾ ਸੀ ਕਿ ਰੋਡ ਦੇ ਉੱਪਰ ਤਾਂ ਕੈਮਰੇ ਲੱਗੇ ਆ, ਪਰ ਇਹ ਘਰ ਦੇ ਪਿਛਲੇ ਪਾਸੇ ਦੀ ਆ ਕੇ ਇਹਨਾਂ ਨੇ ਜਿਹੜੀ ਚੋਰੀ ਕੀਤੀ ਆ, ਮੂਹਰਲੇ ਪਾਸੇ ਦਾ ਕੈਮਰੇ ਲੱਗੇ ਹੋਏ ਸੀ। ਤੇ ਬਾਕੀ ਹੁਣ ਪੁਲਿਸ ਦੇ ਆਏ ਤੋਂ ਪਤਾ ਲੱਗੂ, ਉਹ ਤਫਤੀਸ਼ ਕਰਦੇ ਆ ਵੀ ਕੀ ਕਾਰਨ ਆ, ਕੀ ਗੱਲਬਾਤ ਆ, ਜਾਂ ਚੋਰ ਫੜ ਹੁੰਦਾ ਜਾਂ ਕਿੱਦਾਂ ਜੀ।
ਇਸ ਮੌਕੇ ਗੱਲ ਕਰਨ ਤੇ ਪੁਲਿਸ ਥਾਣਾ ਸੁਧਾਰ ਦੇ ਹੌਲਦਾਰ ਜਗਦੇਵ ਸਿੰਘ ਨੇ ਆਖਿਆ ਕਿ ਇਸ ਸਬੰਧ ਵਿੱਚ ਵੱਖ-ਵੱਖ ਪਹਿਲੂਆਂ ਤੋਂ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਅਤੇ ਆਲੇ ਦੁਆਲੇ ਦੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਏਅਰਫੋਰਸ ਅਤੇ ਕੌਮਾਂਤਰੀ ਹਵਾਈ ਅੱਡੇ ਵਾਲੇ ਕਸਬਾ ਹਲਵਾਰੇ ਤੋਂ ਪੱਖੋਵਾਲ ਰੋਡ ਤੇ ਇੱਕ ਧਾਰਮਿਕ ਸਥਾਨ ਦੇ ਲਾਗੇ ਹੋਈ ਇਸ ਚੋਰੀ ਤੋਂ ਬਾਅਦ ਇਲਾਕੇ ਦੇ ਲੋਕਾਂ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਇਹ ਖਾਸ ਰਿਪੋਰਟ।
ਹਾਂਜੀ ਸਰ, ਅੱਜ ਪਿੰਡ ਕੈਲਿਆਂ ਦੇ ਵਿੱਚ ਅਹ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕੀ ਕਹਿਣਾ ਚਾਹੋਗੇ?
ਸਾਨੂੰ ਵੀ ਨਾ ਸਵੇਰੇ ਥਾਣੇ ਪਤਾ ਇਹਨਾਂ ਟੈਲੀਫੋਨ ਉੱਥੇ ਚੋਰੀ ਹੋ ਗਈ ਹੈ। ਅਸੀਂ ਆਏ ਸੀ ਇੱਥੇ ਤੇ ਸਮਾਨ ਦੀ ਲਿਸਟ ਬਣਾ ਕੇ ਤੇ ਮੋਹਨ ਆਪਣੇ ਕੈਮਰੇ ਦੀ ਚੈਕਿੰਗ ਕਰਦੇ ਆ ਵੀ ਛੇਤੀ ਤੋਂ ਛੇਤੀ ਅਸੀਂ ਚੋਰ ਫੜ ਲਾਂਗੇ।
ਅਹ, ਕੀ ਕੀ ਜਿਹੜਾ ਹੈਗਾ ਇਹ ਪਰਿਵਾਰ ਦੇ ਇੱਥੋਂ?
ਪਰਿਵਾਰ ਦੇ ਕਹਿੰਦੇ ਵੀ ਦੋ ਪਰਿਵਾਰਾਂ ਦੀ ਚੋਰੀ ਹੋਈ ਆ। ਇਹ ਗਏ ਸੀਗੇ ਉੱਥੇ ਅਮ, ਆਪਣੇ ਨਾਨਕ ਚੱਕ ਵਿਆਹ ਸੀਗਾ ਤੇ ਮਗਰ ਕੋਈ ਇਹਨਾਂ ਦੇ ਘਰੇ ਕੋਈ ਬੰਦਾ ਹੈ ਨਹੀਂ ਸੀਗਾ ਤੇ ਇਹਨਾਂ ਦਾ ਇੱਕ ਲੀੜੇ ਕੱਪੜੇ ਲੈ ਕੇ ਚੱਕ ਕੇ ਸਾਰੇ ਹੀ, ਕੁੜੀ ਦੇ ਵਿਆਹ ਵਾਲੇ ਦੇ ਕੋਈ ਬਿਸਤਰੇ ਬਹੁਤ ਬਿਸਤਰੇ ਸੀ, ਪੰਜ ਚਾਰ ਬਿਸਤਰੇ ਉਹ ਲੈ ਕੇ ਚੱਕ ਕੇ ਤੇ ਹੋਰ ਕੋਈ ਗਹਿਣੇ ਗੁਣੇ ਸੀਗੇ, ਗਹਿਣੇ ਸੀਗੇ ਦੋਨਾਂ ਪਰਿਵਾਰਾਂ ਦੇ, ਇਹਨਾਂ ਦੇ ਦੱਸਣ ਮੁਤਾਬਕ ਜੀ ਉਹ ਲੈ ਗਏ।
ਅਹ, ਕੀ ਅਹ, ਜਿਹੜੇ ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਵੇ?
ਹਾਂਜੀ, ਚਲੋ ਜਲਦ ਤੋਂ ਜਲਦ ਤੋਂ ਜਲਦੀ ਕਾਬੂ ਕਰਕੇ ਅਸੀਂ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਾਂਗੇ।